ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਕੁਮੈਂਟੇਟਰ ਜੈਲਦਾਰ ਘਰਾਟ। ਅਸੀਂ ਅੱਜ ਪਹੁੰਚ ਚੁੱਕੇ ਹਾਂ ਆਪਣੇ ਖੇਤ। ਪੌਦ ਆਪਣੀ ਬਹੁਤ ਸੋਹਣੀ ਹੋ ਗਈ। ਪੌਦ ਚ ਪਾਵਾਂਗੇ ਹੁਣ ਆਪਾਂ ਰੇਹ, ਰੇਹ ਪਾ ਕੇ ਪਾਣੀ ਲਾ ਦਾਂਗੇ ਇਹਨੂੰ। ਤੇ ਆਪਣੇ ਖੇਤ ਆਪਾਂ ਪਹੁੰਚ ਚੁੱਕੇ ਆਂਗੇ। ਤੁਸੀਂ ਆਪਣੇ YouTube Kabaddi A to Z Junction ਦੇ ਉੱਤੇ ਵੇਖ ਰਹੇ ਹੋ ਸਾਡੀਆਂ ਨਵੀਆਂ ਨਵੀਆਂ ਵੀਡੀਓਜ਼, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ, ਚੈਨਲ ਆਪਣਾ ਮੋਨੋਟਾਈਜ਼ ਹੋ ਗਿਆ ਤੇ ਦੱਬ ਕੇ ਚੱਲੋ। ਬਾਕੀ ਬਾਬੇ ਨਾਨਕ ਦੀ ਕਿਰਪਾ ਨਾਲ ਪੌਦ ਆਪਣੀ ਪੂਰੀ ਇੱਕ ਨੰਬਰ ਹੋ ਰਹੀ ਆ, ਤੇ ਚੱਲਣ ਦੇ ਘਰਾਟ, ਫਿਰ ਦੇਖੀ ਜਾਓ ਕਿੱਦਾਂ ਚੱਲਦਾ। ਬਾਕੀ ਜੁੜੇ ਰਹੋ ਆਪਣੇ ਨਾਲ। ਮੋਟਰ ਚਲਾਉਣੇ ਆ, ਬਹੁਤ ਸਾਹਮਣੇ ਆਪਣੀ ਮੋਟਰ ਆ, ਚਲਾਉਣੇ ਆ ਆਪਾਂ। ਕਿਆ ਬਾਤ ਹੈ, ਘੈਂਟ ਗੱਲਬਾਤ ਆ ਪੂਰੀ। ਸੂਰਜ ਚੜ੍ਹ ਕੇ ਆ ਗਿਆ। ਹੈਂ। ਸੂਰਜ ਕਹਿੰਦੇ ਚੜ੍ਹ ਕੇ ਆ ਗਿਆ। ਹੋ ਗੱਡੀ ਖੜੀ ਆ, ਦੇਖੋ ਆਪਣੀ ਗੱਡੀ ਦੂਰ ਆ। ਹੂੰ। ਇਹ ਐ ਨਹੀਂ ਬਾਈ, ਮੈਂ ਰੋਜ਼ ਗੱਡੀ ਲੈ ਕੇ ਖੇਤ ਨਹੀਂ ਆਉਂਦਾ। ਕਈ ਵਾਰੀ ਅਗਲਾ ਕਹਿੰਦਾ ਨਾ ਪੈਂਦਾ ਜੈਲਦਾਰ ਖੇਤ ਵੀ ਗੱਡੀ 'ਚ ਜਾਂਦਾ। ਨਹੀਂ ਨਹੀਂ ਬਾਈ, ਇਹ ਤਾਂ ਅੱਜ ਅੱਗੇ ਜਾ ਕੇ ਆਉਣਾ ਥੋੜ੍ਹਾ ਜਿਹਾ, ਪੌਧਰ ਮਾ ਕੇ ਨਾ ਇੱਥੋਂ ਅੱਗੇ ਨਿਕਲੂੰਗਾ ਮੈਂ ਫਿਰ, ਨਹੀਂ ਮੈਨੂੰ ਦੁਬਾਰੇ ਘਰੇ ਜਾਣਾ ਪੈਂਦਾ, ਤਾਂ ਕਰਕੇ ਚੱਕਰ ਦੀ ਤਾਂ ਗੱਡੀ ਲੈ ਕੇ ਆਇਆ। ਨਹੀਂ ਮੈਂ ਸਾਈਕਲ 'ਤੇ ਜਾਂ ਮੋਟਰਸਾਈਕਲ 'ਤੇ ਹੀ ਖੇਤ ਆਉਣਾ। ਠੀਕ ਹੈ ਜੀ, ਤੇ ਓਕੇ। ਲਓ ਵੀ ਮਿੱਤਰੋ, ਆ ਗਿਆ ਆਪਣੀ ਮੋਟਰ। ਮੋਟਰ ਤੇ ਬਣੀ ਹੋਈ ਆ ਘੈਂਟ ਜੀ ਖੇਲ। ਨਹਾਉਣ ਦਾ ਆਨੰਦ ਵੀ ਇਹਦੇ ਚ ਪੂਰਾ ਆਉਂਦਾ। ਆਲੇ ਦੁਆਲੇ ਲੱਗੇ ਹੋਏ ਨੇ ਪੂਰੇ, ਆਲੇ ਦੁਆਲੇ ਦੇਖੋ, ਪੂਰਾ ਘੈਂਟ ਕੰਮ ਆ। ਪਾਣੀ ਵੀ ਪੂਰਾ ਸਾਫ਼ ਆ ਆਪਣੀ ਮੋਟਰ ਦਾ। ਆ ਗਿਆ ਛੋਟਾ ਕੋਠਾ, ਉਹ ਆ ਗਿਆ ਸਾਹਮਣੇ ਵੱਡਾ ਕੋਠਾ ਆਪਣਾ, ਤੇ ਆਹ ਵਾਹਣ ਆਪਣਾ। ਘੈਂਟ ਗੱਲਬਾਤ ਆ ਪੂਰੀ। ਮੋਟਰ ਚਲਾਉਣੇ ਆ ਹੁਣ, ਠੀਕ ਹੈ। ਮੋਟਰ ਵਾਲਾ ਸਿਸਟਮ ਆ ਗਿਆ। ਆ ਪਈਆਂ ਆਪਣੀਆਂ ਕਹੀਆਂ, ਖੁਰਪਾ, ਥੋੜ੍ਹਾ ਜਿਹਾ ਰੇਹ ਵੀ ਇੱਥੇ ਹੀ ਧਰ ਗਿਆ ਹੋਣਾ ਸਾਡੇ ਵਾਲਾ। ਆ ਬਾਲਟੀ ਤੋੜਤੀ ਹੈ ਯਾਰ। ਹਾਂ, ਤਾਂ ਚਲਾਵਾਂਗੇ ਆਪਾਂ ਮੋਟਰ, ਫਿਰ ਚੱਲੂਗੀ ਮੋਟਰ ਆਪਣੀ। ਆ ਲਾਉਣਾ ਨੱਕਾ ਆਪਾਂ ਨੇ ਇੱਧਰੋਂ ਇਸ ਤਰ੍ਹਾਂ, ਪੌਦੇ 'ਚ ਜਾਊਗਾ ਪਾਣੀ। ਆ ਨੱਕਾ ਲਾਉਣਾ ਯਾ ਮੇਰਾ ਖਾਲ ਘੜਨ ਵਾਲਾ ਪਿਆ ਗਾ, ਦੇਖੋ ਕਿੱਡੇ ਕਿੱਡੇ ਕੱਖ ਹੋ ਗਏ ਖਾਲ 'ਚ। ਥੋੜ੍ਹਾ ਜਿਹਾ ਸੁੱਕ ਜਾਂਦੇ ਨੂੰ ਫਿਰ ਘੜਾਂਗੇ। ਇੱਧਰੋਂ ਦਾ ਘੜਤਾ ਦੀਗਾ ਸਾਰਾ, ਇੱਧਰ ਦਾ ਘੈਂਟ ਹੋ ਗਿਆ ਕੰਮ ਪੂਰਾ।
ਤੇ ਇੱਧਰ ਰਹਿ ਗਿਆ ਥੋੜ੍ਹਾ ਜਿਹਾ, ਉਰੋਂ ਲੱਗ ਕੇ ਕਿੱਥੇ ਤੱਕ, ਕਿਉਂਕਿ ਇਹ ਪੌਦ ਪੂਦ ਰਮਾਉਂਦੇ ਰਹਿੰਦੇ ਆ, ਇਹ ਖਾਲ ਸੁੱਕਿਆ ਨਹੀਂ ਹੈਗਾ, ਇਸੇ ਕਰਕੇ ਫਿਰ ਆਪਾਂ ਜਦੋਂ ਮਾੜਾ ਜਿਹਾ ਅੱਠ ਜੇ ਗਿਆ, ਇਹ ਸੁੱਕ ਜੇ ਗਿਆ, ਫਿਰ ਆਪਾਂ ਇਹਨੂੰ ਘੜਾਂਗੇ, ਕਿਉਂਕਿ ਸੁੱਕਾ ਖਾਲ ਵਧੀਆ ਘੜਿਆ ਜਾਂਦਾ, ਗਿੱਲਾ ਹੁੰਦਾ ਉਹਦੇ ਵਿੱਚ ਚੇਪਾ ਨਹੀਂ ਬਣਦਾ, ਮਿੱਟੀ ਜ਼ਿਆਦਾ ਆ ਜਾਂਦੀ ਆ, ਸਿਸਟਮ ਠੀਕ ਆ। ਲਓ ਜੀ ਮਿੱਤਰੋ, ਨੱਕਾ ਗਿਆ ਲੱਗ, ਠੀਕ ਆ ਜੀ। ਤੇ ਆਪਣੇ ਕੋਲੇ ਮੁੰਡਾ ਨਹੀਂ ਹੈਗਾ ਦੀ ਵੀਡੀਓ ਬਣਾਉਣ ਵਾਲਾ, ਇਸੇ ਕਰਕੇ ਆਪਾਂ ਨੇ ਪਹਿਲਾਂ ਨੱਕਾ ਲਾਇਆ, ਫਿਰ ਆਪਣੀ ਵੀਡੀਓ ਬਣਾਈ, ਕਿਉਂਕਿ ਫਿਰ ਕਹੀ ਦੇ ਨਾਲ ਨਾਲ ਮੋਬਾਈਲ ਨਹੀਂ ਨਾ ਚੱਲਦਾ, ਇਸੇ ਕਰਕੇ। ਲਓ ਜੀ, ਹਾਂਜੀ ਗਾਇਸ, ਨੱਕਾ ਤੇ ਗੱਲ ਲੱਗ ਕਰਦੇ ਆਪਾਂ ਕੰਮ ਕਿਹੜਾ। ਹੁਣ ਮੋਟਰ ਛੱਡ ਕੇ ਆਉਣਾ ਜੀ ਆਪਾਂ। ਪਹਿਲਾਂ ਪੁੱਛ ਲਈਏ ਲਾਣੇਦਾਰ ਨੂੰ ਫੋਨ ਕਰਕੇ ਵੀ ਪਹਿਲਾਂ ਰੇਹ ਪਾਵਾਂ ਜਾਂ ਪਹਿਲਾਂ ਪਾਣੀ ਪਾਵਾਂ। ਇੰਨਾ ਕੁ ਮੈਨੂੰ ਥੋੜ੍ਹਾ ਪੁੱਛਣਾ ਪੈਂਦਾ, ਹਜੇ ਮੈਂ ਥੋੜ੍ਹਾ ਨਵਾਂ ਨਵਾਂ ਕਿਸਾਨ ਹੈਗਾ, ਤਾਂ ਹੀ ਮੈਂ ਥੋੜ੍ਹਾ ਬਲੌਗ ਵਲੋਗ ਵੀ ਪਾ ਦਿੰਦਾ ਨਾ। ਤਾਂ ਇਹ ਮੈਂ ਨਵਾਂ ਨਵਾਂ ਕਿਸਾਨ ਆ, ਲਾਣੇਦਾਰ ਨੂੰ ਹੈਗਾ ਥੋੜ੍ਹਾ ਹਿਸਾਬ, ਉਹਨੂੰ ਪੁੱਛ ਪੁੱਛ ਕੇ ਕੰਮ ਕਰਨਾ ਪੈਂਦਾ ਵੀ ਕਿਹੜਾ ਕੰਮ ਕਿਵੇਂ ਕਰੀਏ, ਉਸ ਹਿਸਾਬ ਨਾਲ ਕੰਮ ਬਣ ਜਾਂਦਾ ਸਹੀ। ਠੀਕ ਹੈ ਜੀ। ਲਓ ਜੀ ਗਾਇਸ, ਆਪਾਂ ਨੇ ਚਲਾਤੀ ਮੋਟਰ, ਪਾਣੀ ਚੱਕ ਲੈਣਾ ਨੇ। ਇਹ ਲੈ ਚੱਕੋ ਜੀ। ਗੇਅਰ ਜਿਹਾ ਪਤਾ ਨਹੀਂ ਅੱਜ ਕਿਵੇਂ ਬਦਲਿਆ। ਲਓ ਜੀ, ਮੋਟਰ ਲਈ ਆਪਣੀ ਛੱਲ। ਵੱਡੇ ਭਾਈ ਨੂੰ ਲਾਇਆ ਫੋਨ, ਉਹ ਕਹਿੰਦਾ ਵੀ ਪਹਿਲਾਂ ਪਾ ਦਿਓ ਪਾਣੀ, ਚਾਹੇ ਰੇਹ ਉੱਤੋਂ ਦੀ ਪਾ ਦਿਓ ਚਾਹੇ ਥੱਲੋਂ ਦੀ ਪਾ ਦਿਓ, ਤਾਂ ਵੀ ਕੋਈ ਚੱਕਰ ਨਹੀਂ ਕਹਿੰਦਾ, ਰੇਹ ਨੇ ਤਾਂ ਕਹਿੰਦਾ ਉਨਾ ਹੀ ਕੰਮ ਕਰਨਾ। ਠੀਕ ਆ ਗਾਇਸ। ਲਓ ਜੀ ਗਾਇਸ, ਚੱਲ ਪਿਆ ਪਾਣੀ ਇੱਧਰ। ਤੁਹਾਨੂੰ ਉਧਰ ਮੋਟਰ ਵਾਲਾ ਕੋਠਾ ਵੀ ਦਿਖਾਵਾਂਗੇ, ਕੋਈ ਨਹੀਂ। ਹਾਂਜੀ ਗਾਇਸ, ਤੁਸੀਂ ਪੌਦ ਦੇਖ ਕੇ ਦੱਸੋ ਵੀ ਇਹ ਕਿਹੜਾ ਬੀਜ ਜਿਹੜਾ ਬੀਜਿਆ ਅਸੀਂ ਨੇ, ਦੱਸਿਓ। ਆਹ ਵੀ ਬਹੁਤ ਤੰਗ ਕਰਦੀ ਹੈ। ਹਾਂ, ਆ ਦੇਖ ਆਉਂਦੀ ਇੱਧਰ ਨੂੰ, ਕਿਉਂ ਬਹੁਤ ਤੰਗ ਕਰਦੀ ਹੈ। ਇਹਨੂੰ ਐ ਹੁੰਦਾ ਵੀ ਮੈਂ ਇਹਦੇ ਆਂਡੇ ਉਂਡੇ ਚੱਕ ਲੈਣਾ। ਨਹੀਂ ਭੈਣੇ, ਮੈਂ ਇਦਾਂ ਦਾ ਬੰਦਾ ਨਹੀਂ ਹੈਗਾ। ਹਾਂ, ਕੋਈ ਚੱਕਰ, ਅਸੀਂ ਤੇਰੇ ਤੇਰੇ ਆਂਡਿਆਂ ਨੂੰ ਕੁਛ ਨਹੀਂ ਕਹਿੰਦੇ, ਤੂੰ ਨਜ਼ਾਰੇ ਲੈ ਆਪਦੀ ਜ਼ਿੰਦਗੀ ਦੇ, ਠੀਕ ਆ? ਰੌਲਾ ਪਾ, ਕੁਛ ਕਰ, ਕੋਈ ਚੱਕਰ ਨਹੀਂ।
ਹਾਂਜੀ ਗਾਇਸ, ਮੈਨੇ ਨਾ ਆਹ ਬੋਰੀ ਆ, ਇਹ ਮਿੱਟੀ ਦੀ ਭਰ ਕੇ ਨੱਕੇ 'ਚ ਧਰ ਰੱਖੀ ਆ। ਜਦੋਂ ਪੂਰੀ ਪਾਣੀ ਦੀ ਛੱਲ ਜੀ ਬਣ ਜਾਂਦੀ ਆ, ਮੈਂ ਉਦੋਂ ਇਹਨੂੰ ਚੱਕ ਦਿੰਦਾ, ਫਿਰ ਵਧੀਆ ਪਾਣੀ ਪੈ ਜਾਂਦਾ ਪੌਦੇ 'ਚ। ਵੈਸੇ ਤੇ ਹੌਲੀ ਹੌਲੀ ਪਾਉਣਾ ਚਾਹੀਦਾ, ਤੇ ਮੈਂ ਚਲੋ ਨੱਕਾ ਲਾਉਣ ਦੀ ਜਾਂ ਖੋਲਣ ਦੀ ਕਰ ਦਿੰਦਾ ਘੋਲ ਥੋੜ੍ਹੀ ਜਿਹੀ, ਇਸੇ ਕਰਕੇ ਮੈਂ ਬੋਰੀ ਭਰ ਕੇ ਧਰ ਰੱਖੀ ਆ। ਜਦੋਂ ਬੰਦ ਕਰਨਾ ਇਹਦੇ ਵਿੱਚ ਧਰ ਦੇਣਾ, ਨਹੀਂ ਇਹਨੂੰ ਚੱਕ ਦੇਣਾ। ਠੀਕ ਹੈ ਜੀ। ਤੇ ਹੁਣ ਪਾਣੀ ਆ ਗਿਆ ਖਾਲੀ 'ਚ ਪੂਰਾ, ਤੇ ਇਹਨੂੰ ਆਪਾਂ ਚੱਕ ਦੇਣਾ ਹੁਣ, ਠੀਕ ਆ। ਫਿਰ ਉਦੋਂ ਬਾਅਦ 'ਚ ਆਪਣੀ ਪੌਦ ਰਮ ਜੂਗੀ। ਲਓ ਗਾਇਸ, ਆਪਾਂ ਨੇ ਚੱਕ ਤੀ ਬੋਰੀ ਇੱਧਰੋਂ ਨੱਕੇ 'ਚੋਂ, ਪਾਣੀ ਪੌਦੇ 'ਚ ਪੈਣ ਲੱਗ ਗਿਆ। ਠੀਕ ਆ ਗਾਇਸ, ਮੈਂ ਤੁਹਾਨੂੰ ਸਵਾਲ ਕੀਤਾ ਸੀਗਾ ਵੀ ਤੁਸੀਂ ਪੌਦ ਦੇ ਰੰਗ ਤੋਂ ਜਾਂ ਪੌਦ ਦੇਖ ਕੇ ਤੁਸੀਂ ਇਹ ਦੱਸੋ ਵੀ ਅਸੀਂ ਨੇ ਕਿਹੜਾ ਬੀਜ ਬੀਜਿਆ ਹੋਇਆ, ਤੇ ਤੁਸੀਂ ਦੱਸਿਓ ਸਾਨੂੰ ਜ਼ਰੂਰ ਵੀ ਕਿਹੜਾ ਬੀਜ ਅਸੀਂ ਨੇ ਲਾਇਆ ਹੋਇਆ ਤੇ ਇਹਦਾ ਝਾੜ ਕਿੰਨਾ ਕੁ ਨਿਕਲਦਾ। ਜਿਹੜੇ ਭਰਾ ਫਾਰਮਰ ਨੇ, ਖੇਤੀਬਾੜੀ ਕਰਦੇ ਨੇ, ਉਹ ਜ਼ਰੂਰ ਦੱਸਿਓ। ਠੀਕ ਹੈ ਜੀ। ਤੇ ਮੋਟਰ ਚੱਲ ਰਹੀ ਆ ਪੂਰੀ ਮਾਰੋ ਮਾਰ, ਤੇ ਮੋਟਰ ਦਾ ਵੀ ਕੰਮ ਕੁੰਮ ਕਰਾਤਾ ਐਤਕੀ ਤਾਂ ਪੂਰਾ, ਬੁਸ਼ ਬਾਸ਼ ਬਦਲਤੇ ਉਹਦੇ, ਪੂਰਾ ਘੈਂਟ ਕੰਮ ਕਰਤਾ। ਲਓ ਜੀ ਮਿੱਤਰੋ, ਪੌਦੇ 'ਚ ਪਾਣੀ ਪਾਤਾ ਥੋੜਾ ਜਿਹਾ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਇਹ ਭਰ ਜਾਣੀ ਆ, ਦਸ ਪੰਦਰਾਂ ਮਿੰਟਾਂ 'ਚ। ਠੀਕ ਆ ਗਾਇਸ, ਓਕੇ ਜੀ। ਗਾਇਸ, ਇੱਕ ਬੰਦਾ ਮੈਨੂੰ ਕਹਿੰਦਾ ਤੁਸੀਂ ਨੇ ਪੌਦ ਆ ਜਿਹੜੀ ਕਹਿੰਦਾ ਥੋੜੀ ਜਿਹੀ ਸਿੱਧੀ ਬੀਜਤੀ। ਗਾਇਸ ਦੱਸੋ ਤੁਸੀਂ ਨੇ ਵੀ ਇਹ ਪੌਦ ਮੈਨੇ ਸਿੱਧੀ ਬੀਜੀ ਆ ਜਾਂ ਕਿਵੇਂ? ਕਿਉਂਕਿ ਕਾਰਨ ਇਹ ਆ, ਸਿੱਧੀ ਬੀਜਣ ਦਾ ਕਾਰਨ ਇਹ ਸੀਗਾ ਵੀ ਜੇ ਜ਼ਿਆਦਾ ਸੰਘਣੀ ਬੀਜਦੇ ਆ ਤਾਂ ਪੌਦ ਦੀਆਂ ਜਿਹੜੀਆਂ ਉਹ ਤਾਰਾਂ ਜਿਹੀਆਂ ਬਣ ਜਾਂਦੀਆਂ ਨੇਗੀਆਂ ਤੇ ਡਾਲ ਨਹੀਂ ਵਧੀਆ ਬਣਦਾ ਪੂਰਾ। ਜਦੋਂ ਉਹਨੂੰ ਪੱਟ ਕੇ ਫਿਰ ਲਾਉਂਦੇ ਆ, ਉਹ ਡਾਲ ਬਰੀਕ ਹੁੰਦੇ ਨੇ, ਉਹ ਮੱਚ ਜਾਂਦੇ ਨੇ। ਇਸੇ ਕਰਕੇ ਅਸੀਂ ਨੇ ਥੋੜੀ ਜਿਹੀ ਪੌਦ ਆ ਜਿਹੜੀ ਇਹ ਨਰਮ ਜਾਣੀ ਕਿ ਵੀ ਥੋੜੀ ਜਿਹੀ ਸਿੱਧੀ ਬੀਜੀ ਆ। ਹੁਣ ਡਾਲ ਦੇਖੋ, ਤੁਸੀਂ ਵੀ ਆਪ ਦੇਖ ਰਹੇ ਹੋਗੇ, ਡਾਲ ਜਿਹੜਾ ਪੂਰਾ ਘੈਂਟ ਬਣਿਆ ਹੋਇਆ ਪੂਰਾ। ਹੁਣ ਬਾਕੀ ਤੁਸੀਂ ਦੱਸੋ ਵੀ ਆਪਾਂ ਸਹੀ ਕੀਤਾ ਜਾਂ ਗਲਤ ਕੀਤਾ। ਬਾਕੀ ਪੰਜ ਸੱਤ ਦਿਨਾਂ ਤੱਕ ਆਪਣੀ ਪੌਦ ਆ ਜਿਹੜੀ ਉਹ ਪੂਰੀ ਤਿਆਰ ਹੋ ਜੂਗੀ, ਰੈਡੀ ਹੋ ਜੂ, ਫਿਰ ਆਪਾਂ ਪੱਟ ਕੇ ਇਹਨੂੰ ਲਾ ਦਾਂਗੇ ਆ ਸਾਰੇ ਵਾਹਣ ਦੇ ਵਿੱਚ। ਠੀਕ ਆ ਜੀ। ਤੇ ਫਿਰ ਬਣ ਜੂ ਗੱਲ। ਉਹ ਜਿੱਥੇ ਆਪਣੀ ਗੱਡੀ ਖੜੀ ਆ, ਉੱਥੇ ਤੱਕ ਆਪਣਾ ਵਾਹਣ ਆ ਇਹ। ਠੀਕ ਹੈ ਜੀ। ਤੇ ਕਿਉਂਕਿ ਇੱਧਰੋਂ ਸਿੱਧਾ ਉਹ ਗੱਡੀ ਖੜੀ ਹੈ ਜਿੱਥੇ, ਉੱਥੋਂ ਹੀ ਸਿੱਧਾ ਰਸਤਾ ਸੜਕ ਤੋਂ ਇਹਨੂੰ ਲੱਗਦਾ ਵਾਹਣ ਨੂੰ। ਵੈਸੇ ਤਾਂ ਇੱਧਰ ਦੀ ਵੀ ਆਉਂਦਾ ਰਸਤਾ ਉਹ ਪਰਲੇ ਕੋਠੇ ਕੋਲੋਂ, ਪਰ ਇੱਧਰੋਂ ਫਿਰ ਸਾਨੂੰ ਥੋੜਾ ਜਿਹਾ ਟਰੈਕਟਰ ਅਗਲੇ ਦੀ ਜ਼ਮੀਨ ਵਿੱਚ ਦੀ ਨਹੀਂ ਲਿਆ ਸਕਦੇ, ਇੱਧਰ ਦੀ ਲੈ ਕੇ ਆਉਣਾ ਪੈਂਦਾ ਮੈਨੂੰ ਟਰੈਕਟਰ ਜਦੋਂ ਵੀ ਆਉਣਾ ਮੈਂ। Thank you, bye guys, thank you. ਲਓ ਜੀ, ਮੋਟਰ ਕਰਤੀ ਬੰਦ ਪੌਦ ਗਈ ਆਪਣੀ ਭਰ, ਬਾਕੀ ਜਿਹੜੀ ਮਾੜੀ ਮੋਟੀ ਰਹਿ ਗਈ ਉਹ ਖਾਲ ਵਾਲਾ ਪਾਣੀ ਚੱਲ ਜੂਗਾ ਉਹਦੇ ਵਿੱਚ। ਇਸ ਕਰਕੇ ਆਪਾਂ ਨੇ ਦੋ ਮਿੰਟ ਪਹਿਲਾਂ ਜਿਹੜੀ ਮੋਟਰ ਬੰਦ ਕੀਤੀ ਆ, ਕਿਉਂਕਿ ਖਾਲ ਆ ਜਿਹੜਾ ਪੂਰਾ ਭਰਿਆ ਜਾਂਦਾ ਪਾਣੀ ਨਾਲ। ਆ ਵੀਰੇ ਜਿਹੜਾ ਨਾਲ ਵਾਲਾ ਖਾਲ ਆ ਨਾ, ਜਿਹੜਾ ਪਾਣੀ ਦਾ ਭਰ ਗਿਆ, ਇਹਨੂੰ ਅਸੀਂ ਵੱਢ ਕੇ ਵਿੱਚ ਰਲਾ ਲੈਣਾ ਤੇ ਜਦੋਂ ਕੱਦੂ ਕੱਦੂ ਕਰਾਂਗੇ, ਉਹ ਜਿਹੜਾ ਸਾਹਮਣੇ ਲੰਮਾ ਖਾਲ ਜਾ ਰਿਹਾ ਉਹੀ ਪਾਣੀ ਦਾ ਚੱਲੂਗਾ। ਇਹ ਕਰਕੇ ਆਹ ਪਾਣੀ ਦਾ ਭਰ ਗਿਆ, ਚਲੋ ਕੋਈ ਗੱਲ ਨਹੀਂ। ਜਦੋਂ ਅਸੀਂ ਕੱਦੂ ਕਰਨਾ ਜੀਰੀ ਲਾਉਣ ਵਾਸਤੇ, ਉਦੋਂ ਇਹਨੂੰ ਵਿੱਚ ਵਾਹ ਦਾਂਗੇ। ਠੀਕ ਹੈ ਗਾਇਸ, ਆਹ ਦੇਖੋ ਤੁਸੀਂ ਦੇਖ ਰਹੇ ਹੋਗੇ ਆਪਣੀ ਪੌਦ ਪਾਣੀ ਨਾਲ ਐਨ ਫੁੱਲ ਹੋ ਚੁੱਕੀ ਆ। Okay guys, hello guys, ਲਓ ਜੀ ਆਪਣੀ ਵੀਡੀਓ ਦਾ ਇੱਥੇ ਹੁੰਦਾ ਅੰਤ। ਵੀਡੀਓ ਆਪਾਂ ਕਰਦੇ ਹਾਂ ਸਮਾਪਤ। ਜਿਹੜੇ ਭਰਾ ਸਾਡੇ ਇਹ YouTube channel channel ਦੇ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਆਪਾਂ ਵੈਸੇ ਮੱਕੀ ਮੁੱਕੀ ਵੱਢਾਂਗੇ, ਵੱਢ ਕੇ ਫਿਰ ਸੱਟ ਕੇ ਆਵਾਂਗੇ ਘਰੇ, ਫਿਰ ਦੇਖਦੇ ਹਾਂ ਕੀ ਬਣਦਾ। Okay bye.